Ludhiana Police ਦੇ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ Ludhiana ਦੇ ਹੈਬੋਵਾਲ ਥਾਣੇ ਅਧੀਨ ਆਉਂਦੀ ਚੌਂਕੀ ਜਗਤਪੁਰੀ ਦੇ ਨੇੜਿਓਂ ਨਾਕੇਬੰਦੀ ਅਤੇ ਗਸ਼ਤ ਦੌਰਾਨ ਦੋ ਸ਼ੱਕੀ ਨੌਜਵਾਨਾਂ ਨੂੰ ਫੜਨ 'ਚ ਸਫਲਤਾ ਹਾਸਲ ਕੀਤੀ ਗਈ ਹੈ। ਦੱਸਦੀ ਕਿ ਇਹਨਾਂ ਦੇ ਕੋਲੋਂ ਸੌ ਗ੍ਰਾਮ ਹੈਰੋਇਨ ਤੇ ਇੱਕ ਇਲੈਕਟ੍ਰੋਨਿਕ ਕੰਡਾ ਤੇ ਪੰਜਾਹ ਦੇ ਕਰੀਬ ਮੋਮੀ ਲਿਫਾਫੇ ਅਤੇ ਅੱਠ ਹਜ਼ਾਰ ਰੁਪਏ ਨਕਦ ਬਰਾਮਦ ਹੋਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀਆਂ ਦੇ ਖਿਲਾਫ ਕਈ ਅਪਰਾਧਕ ਮਾਮਲੇ ਦਰਜ ਨੇ, ਬਾਕੀ ਰਿਮਾਂਡ ਦੌਰਾਨ ਅਹਿਮ ਖੁਲਾਸੇ ਵੀ ਹੋ ਸਕਦੇ ਨੇ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਅ, ਥਾਣਾ ਹੈਬੋਵਾਲ ਦੀ ਪੁਲਿਸ ਵੱਲੋਂ ਜੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਇੱਕ ਵੱਡੀ ਰਿਕਵਰੀ ਹੋਈ ਆ ਤੇ ਜਿਸ ਦੇ ਚੱਲਦਿਆਂ ਗੁਰਜੀਤ ਸਿੰਘ ਰਾਣਾ ਪੁੱਤਰ ਮਨਜੀਤ ਸਿੰਘ ਤੇ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ, ਇਹ ਵਾਸੀ ਹੈਬੋਵਾਲ ਨੇ ਦੋਵੇਂ ਜਾਣੇ, ਤੇ ਇਹਨਾਂ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਸੌ ਗ੍ਰਾਮ ਜਿਹੜੀ ਰਿਕਵਰ ਹੋਈ ਹੈਗੀ ਹੈ ਤੇ ਚਾਰ ਸੌ ਅੱਸੀ ਗ੍ਰਾਮ ਜਿਹੜੀ ਅਫੀਮ ਦੀ ਰਿਕਵਰੀ ਹੋਈ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਵੱਖੋ ਵੱਖਰੀਆਂ ਧਾਰਾਵਾਂ ਤਹਿਤ ਐਨਡੀਪੀਐਸ ਦੀਆਂ। ਤੇ ਬਾਕੀ ਦੀ ਜਿਹੜੀ ਤਫਤੀਸ਼ ਜਿਹੜੀ ਇਸ ਵੇਲੇ ਜਾਰੀ ਆ ਤੇ ਇਸ ਦੇ ਨਾਲ ਨਾਲ ਇਹਨਾਂ ਤੋਂ ਇੱਕ ਅਲਟੋ ਕਾਰ ਨੰਬਰ ਜਿਹੜੀ ਪੀ ਬੀ ਦਸ ਬੀ ਜ਼ੈਡ ਸੱਠ ਸਤਵੰਜਾ ਤੇ ਪੰਜਾਹ ਜ਼ਿਪ ਲੌਕ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ। ਅਹ ਇਹਦੇ ਵਿੱਚ ਇਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੁੱਛਗਿੱਛ ਜਾਰੀ ਆ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਨੇ, ਇਹ ਕਿੱਥੋਂ ਨਸ਼ਾ ਜਿਹੜਾ ਲੈ ਕੇ ਆਉਂਦੇ ਸੀ ਤੇ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀਗੇ, ਉਸ ਦੀ ਜਿਹੜੀ ਤਫਤੀਸ਼ ਚੱਲਦੀ ਪਈ ਆ ਤੇ ਦੌਰਾਨੇ ਤਫਤੀਸ਼ ਜਿਹੜੇ ਹੈਗੇ ਆ ਕਈ ਵੱਡੇ ਖੁਲਾਸੇ ਹੋਣ ਦੀ ਆਸ ਤੇ ਉਮੀਦ ਹੈਗੀ ਆ। ਇੱਕ ਜਿਹੜੀ ਜ਼ਰੂਰੀ ਗੱਲ ਆ ਇਹਦੇ ਵਿੱਚ ਉਹ ਇਹ ਹੈਗੀ ਆ ਵੀ ਜਿਹੜਾ ਦੋਸ਼ੀ ਹੈਗਾ ਗੁਰਜੀਤ ਸਿੰਘ ਰਾਣਾ, ਇਹ ਆਪਣੇ ਆਪ ਨੂੰ ਕਿਸੇ ਸ਼ਿਵ ਸੈਨਾ ਦੀ ਜਥੇਬੰਦੀ ਅਹ, ਦਾ ਆਪਣੇ ਆਪ ਨੂੰ ਦੱਸਦਾ ਸੀਗਾ ਕਿ ਮੈਂ ਮੈਂਬਰ ਹੈਗਾ ਤੇ ਇਸ ਦੀ ਆੜ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਸਪਲਾਈ ਵੀ ਕਰਦਾ ਸੀਗਾ। ਪਿਛਲੇ ਸਾਲ ਇਹਨੇ ਆਪਣੇ ਆਪ ਨੂੰ ਸਿਕਿਉਰਿਟੀ ਥ੍ਰੈਟ ਦੱਸਦਿਆਂ ਅਹ, ਇਹਨੇ ਸਿਕਿਉਰਿਟੀ ਵੀ ਲਈ ਸੀਗੀ, ਸਰਕਾਰੀ ਸਿਕਿਉਰਿਟੀ ਵੀ ਇਹਦੇ ਕੋਲ ਮੁਲਾਜ਼ਮ ਰਹੇ ਨੇ ਕੁਝ ਸਮੇਂ ਵਾਸਤੇ, ਜਿਹੜੇ ਕਿ ਬਾਅਦ ਚੋਂ ਵਿਡਰਾਅ ਕਰ ਲਏ ਗਏ ਸੀਗੇ। ਤੇ ਇਹ ਅਕਸਰ ਜਿਹੜਾ ਹੈਗਾ ਆ ਇਹ ਭੜਕਾਊ ਪੋਸਟਾਂ ਵੀ ਪਾਉਂਦਾ ਹੈਗਾ ਤੇ ਇਹਦੇ ਖਿਲਾਫ ਇੱਕ ਹੋਰ ਮੁਕੱਦਮਾ ਪਚਾਨਵੇਂ ਨੰਬਰ ਮੁਕੱਦਮਾ ਇੱਕ ਸੌ ਤਰਵੰਜਾ ਏ ਆਈਪੀਸੀ ਦਾ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹਨੇ ਸਮਾਜ ਦੇ ਵਿੱਚ ਫੁੱਟ ਪਾਉਣ ਦੀ ਨੀਤ ਦੇ ਨਾਲ ਅਹ, ਇਹ ਇਹਨਾਂ ਨੇ ਭਿੰਡਰਾਂ ਵਾਲਿਆਂ ਦੀ ਫੋਟੋ ਦੇ ਉੱਤੇ ਇੱਕ ਲਾ ਕੇ ਉਹਨੂੰ ਮੋਰਫ ਕਰਕੇ ਤੇ ਸਮਾਜਿਕ ਇੱਕ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਇਹਦੀ ਕੀਤੀ ਸੀਗੀ। ਸੋ ਜਿਹੜੇ ਇਹੋ ਜਿਹੇ ਅਹ, ਅਹ, ਨਾਗਰਿਕ ਨੇ ਜਿਹੜੇ ਸਮਾਜ ਦੇ ਵਿੱਚ ਥੋੜੀ ਜਿਹੀ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਉਹਨਾਂ ਖਿਲਾਫ ਜਿਹੜੀ ਹੈਗੀ ਆ ਹੈਬੋਵਾਲ ਪੁਲਿਸ ਨੇ ਕਾਰਵਾਈ ਕਰਦਿਆਂ ਬਹੁਤ ਵਧੀਆ ਰਿਕਵਰੀ ਕੀਤੀ ਹੈਗੀ ਆ ਤੇ ਇਹਦੇ ਅ, ਪ੍ਰਤੀ ਜਿਹੜਾ ਹੈਗਾ ਆ, ਹੁਣ ਹੋਰ ਜਿਹੜਾ ਹੈਗਾ ਆ, ਸਾਨੂੰ ਅ, ਖੁਲਾਸੇ ਹੋਣ ਦੀ ਉਮੀਦ ਹੈ।